ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਚਾਹੇ ਕਾਂਗਰਸ ਸਰਕਾਰ ਹੋਵੇ ਜਾਂ ਮੋਦੀ ਸਰਕਾਰ, ਹਮੇਸ਼ਾ ਇਹਨਾਂ ਨੇ ਇਹ ਦਾਅਵੇ ਕੀਤੇ ਨੇ ਕਿ ਵਿਦੇਸ਼ਾਂ ਤੋਂ ਕਾਲਾ ਧਨ ਲਿਆ ਕੇ ਇੰਡੀਆ ਦੇ ਵਿੱਚ ਇਨਵੈਸਟ ਕੀਤਾ ਜਾਵੇਗਾ। ਬਹੁਤ ਜਲਦ ਉਹ ਵੱਡੇ ਬਿਜ਼ਨਸਮੈਨ ਹੋਣ ਜਾਂ ਪੋਲੀਟੀਸ਼ੀਅਨਸ ਹੋਣ, ਬੇਨਕਾਬ ਕੀਤੇ ਜਾਣਗੇ, ਜਿਨ੍ਹਾਂ ਨੇ ਆਮ ਲੋਕਾਂ ਦਾ ਪੈਸਾ ਠੱਗ ਠੱਗ ਕੇ ਵਿਦੇਸ਼ਾਂ ਦੇ ਵਿੱਚ ਅਰਬਾਂ ਰੁਪਏ ਦੀ ਨਾਜਾਇਜ਼ ਸੰਪਤੀ ਜੋੜੀ ਹੈ ਜਾਂ ਸਵਿਸ ਬੈਂਕਾਂ ਦੇ ਵਿੱਚ ਕਾਲਾ ਧਨ ਜਮ੍ਹਾਂ ਕੀਤਾ ਹੈ। ਪਰ ਅਜਿਹਾ ਕੁਝ ਵੀ ਨਹੀਂ ਹੋਇਆ। ਸਿਰਫ ਤੇ ਸਿਰਫ ਇਹ ਉਹ ਖਿਆਲੀ ਪਲਾਓ ਨੇ ਜਿਹੜੇ ਵੋਟਾਂ ਨੇੜੇ ਆਂਦਿਆਂ ਹੀ ਹਰ ਸਰਕਾਰ ਆਮ ਲੋਕਾਂ ਨੂੰ ਪਰੋਸ ਕੇ ਦਿੰਦੀ ਹੈ, ਖੁਆਉਂਦੀ ਹੈ, ਪਰ ਸੱਤਾ ਤੇ ਕਾਬਜ਼ ਹੋਣ ਤੋਂ ਬਾਅਦ ਆਪਣੇ ਕੀਤੇ ਹੋਏ ਵਾਅਦੇ ਸਭ ਭੁੱਲ ਜਾਂਦੀ ਹੈ, ਆਪਣੇ ਮੈਨੀਫੈਸਟੋਜ਼ ਡਸਟਬਿਨ 'ਚ ਸੁੱਟ ਬਹਿੰਦੀ ਹੈ। ਆਓ ਤੁਹਾਨੂੰ ਵਿਖਾਉਂਦੇ ਹਾਂ ਬ੍ਰਾਜ਼ੀਲ ਸਰਕਾਰ ਦੀ ਇੱਕ ਅਜਿਹੀ ਕਾਰਗੁਜ਼ਾਰੀ ਜਿਸ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜਦੋਂ ਇਹੋ ਜਿਹੇ ਭ੍ਰਸ਼ਟ ਨੇਤਾਵਾਂ ਤੋਂ ਬ੍ਰਾਜ਼ੀਲ ਸਰਕਾਰ ਨੇ 4 ਅਰਬ ਡਾਲਰ ਬਰਾਮਦ ਕੀਤੇ ਤਾਂ ਉਹਨਾਂ ਨੇ ਸੜਕ ਦੇ ਵਿੱਚ ਢੇਰ ਲਾ ਕੇ ਇਹ ਕਾਲਾ ਧਨ ਲੋਕਾਂ ਦੇ ਸਾਹਮਣੇ ਰੱਖਿਆ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਆਖਿਰ ਕਿਹੜੇ ਭ੍ਰਸ਼ਟ ਨੇਤਾ ਸੀ ਜਿਨ੍ਹਾਂ ਨੇ ਆਮ ਲੋਕਾਂ ਦਾ ਇੰਨਾ ਪੈਸਾ ਠੱਗਿਆ ਸੀ ਅਤੇ ਨਾਜਾਇਜ਼ ਤੌਰ ਤੇ ਆਪਣੇ ਕੋਲ ਰੱਖਿਆ ਸੀ।
Ah, que pariu! Que bando de ladrões, safado! Oh, desculpa. Ah, e tem dinheiro solto ali em cima, hein?
ਗੁਰਪਿਆਰਿਓ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਬੀਤੇ ਦਿਨੀ ਤ੍ਰਿਵੇਂਦਰਮਪੁਰਮ ਦੇ ਪਦਮਾਸ਼੍ਰੀ ਮੰਦਿਰ ਦੇ ਵਿੱਚੋਂ ਵੀ ਤਕਰੀਬਨ 22 ਮਿਲੀਅਨ ਦਾ ਖਜ਼ਾਨਾ ਮਿਲਿਆ ਸੀ, ਜਿਸ ਖਜ਼ਾਨੇ ਨੂੰ ਕਿੱਥੇ ਰੱਖਿਆ ਗਿਆ, ਭਾਰਤ ਦੀਆਂ ਸਰਕਾਰਾਂ ਨੇ ਉਹਦਾ ਕਿੱਥੇ ਖੁਰਾ ਖੋਜ ਮਿਟਾਇਆ, ਕਿਸੇ ਨੂੰ ਅੱਜ ਤੱਕ ਨਹੀਂ ਪਤਾ। ਜੇਕਰ ਭਾਰਤ ਦੀਆਂ ਸਰਕਾਰਾਂ ਸੱਚੀਆਂ ਹੋਣ ਤਾਂ ਮੈਨੂੰ ਨਹੀਂ ਲੱਗਦਾ ਕਿ ਭਾਰਤ ਦੇ ਵਿੱਚ ਕੋਈ ਵੀ ਗਰੀਬ ਹੋਵੇ, ਕਿਉਂਕਿ ਭਾਰਤ ਸੋਨੇ ਦੀ ਚਿੜੀ ਸੀ, ਅੱਜ ਵੀ ਹੈ ਤੇ ਕੱਲ ਵੀ ਰਹੇਗਾ। ਪਰ ਇਸ ਸੋਨੇ ਦੀ ਚਿੜੀ ਦੇ ਪਰ ਨੋਚਣ ਵਾਸਤੇ ਅਜਿਹੇ ਬੁੱਚੜ ਸਿਆਸਤ ਦੀਆਂ ਉੱਚੀਆਂ ਗੱਦੀਆਂ ਤੇ ਬੈਠੇ ਨੇ ਜੋ ਕਦੇ ਇਸ ਚਿੜੀ ਨੂੰ ਸੁਨਹਿਰੀ ਰੰਗ ਚੜ੍ਹਨ ਹੀ ਨਹੀਂ ਦਿੰਦੇ। ਜਦੋਂ ਵੀ ਕਿਤੇ ਸੁਨਹਿਰੀ ਰੰਗ ਚੜ੍ਹਨਾ ਸ਼ੁਰੂ ਹੁੰਦਾ ਹੈ, ਪਹਿਲਾਂ ਹੀ ਉਹ ਨੋਚ ਲੈਂਦੇ ਨੇ। ਇਸ ਲਈ ਸਾਨੂੰ ਆਪ ਵੀ ਅਵੇਅਰ ਹੋਣ ਦੀ ਲੋੜ ਹੈ ਤੇ ਸਿਆਸਤਦਾਨਾਂ ਨੂੰ ਅਵੇਅਰ ਕਰਨ ਦੀ ਲੋੜ ਹੈ ਕਿ ਜੇਕਰ ਉਹ ਅਜਿਹੀ ਕੋਝੀ ਸਿਆਸਤ ਕਰਦੇ ਰਹੇ ਭਾਰਤ ਦੇ ਵਿੱਚ, ਤਾਂ ਉਹ ਦਿਨ ਦੂਰ ਨਹੀਂ ਹੋਏਗਾ ਜਦੋਂ ਭਾਰਤ ਦੀ ਆਵਾਮ, ਪੰਜਾਬ ਦੀ ਆਵਾਮ ਉਹਨਾਂ ਨੂੰ ਦਰਕਿਨਾਰ ਕਰ ਦੇਵੇਗੀ ਤੇ ਪੰਜਾਬ ਅਤੇ ਭਾਰਤ ਦੇ ਵਿੱਚ ਇੱਕ ਅਜਿਹੀ ਨਵੀਂ ਸਿਆਸਤ ਕਰਵਟ ਲਵੇਗੀ ਜੋ ਸਿਰਫ ਸੱਚਾਈ ਤੇ ਆਧਾਰਿਤ ਹੋਵੇਗੀ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।